ਉਹੋ ਤੇ ਕਿਤੇ ਗਿਆ ਸੀ ਤੇ ਉਹ ਵਨ ਦੇ ਆ ਕੇ ਉਹਨਾਂ ਨੇ ਪਰਿਵਾਰ ਚ ਉਹ ਹੈ ਪੂਰੀ ਘਰ ਦੀ ਥਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਾਲਮ ਮੋਬਾਈਲ ਇੱਕ ਤੇ ਕੁਛ ਉਹ ਹਾਰਡ ਡਿਸਕ ਗੜੀ ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ ਯੂ ਐਸ ਬੀ ਯੂ ਐਸ ਬੀ ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਹੁਣ ਪਤਾ ਨਹੀਂ ਉਹ ਚੱਲ ਰਹੀ ਅੰਦਰ ਗੱਲਬਾਤ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਤੇ ਸਦਾ ਜੋਈ ਆ ਉਹਨਾਂ ਦੇ ਘਰ ਵੀ ਹੋਈ ਕੀ ਨਾਮ ਹੈਗਾ ਜੀ ਉਹਨਾਂ ਦਾ ਅਮਰਜੋਤ ਸਿੰਘ ਬਤਾਲਾ ਠੀਕ ਹੈ ਉਹ ਤੇ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇ ਤੋਂ ਕਹੋਂਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ ਭੈਣ ਜੀ ਹੁਣ ਜਿਹੜੇ ਨੇ ਭਾਈ ਅਮਰਪਾਲ ਸਿੰਘ ਦੇ ਜਿਹੜੇ ਭੈਣ ਨੇ ਉਹ ਵੀ ਬਾਹਰ ਨਹੀਂ ਰਹੇ ਆ ਜੀ ਹਾਂ ਜੀ ਬਾਹਰ ਹੈ ਉਹ ਵੀ ਬਾਹਰ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਤਾਲੇ ਰੇਡ ਚੱਲਦੀ ਕਿਤੇ ਬਤਾਲੇ ਤੇ ਉਹਨਾਂ ਦੀ ਇੱਕ ਉਹਨਾਂ ਦਾ ਕੋ ਸਾਡੇ ਪਰੋਣੇ ਦਾ ਭਰਾ ਜਿਹੜਾ ਵਾ ਉਹ ਦਵਾਈ ਰਹਿੰਦੇ ਆ ਤੇ ਉਹਨਾਂ ਦੀ ਫਰਜ਼ਾਈ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਦੋ ਹੀ ਜਣੇ ਘਰ ਚਿਆ ਜਾਂ ਬੱਚੇ ਛੋਟੇ ਠੀਕ ਹੈ ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਬਲੀ ਨਹੀਂ ਉਹਦੇ ਚ ਵੀ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਸਕੇ ਬੜੇ ਲਗਭਗ ਮੇਰੇ ਖਿਆਲ ਸੇਮ ਤੇ ਨਹੀਂ ਹੋਊਗਾ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ ਹੈ ਨਾ ਇਹ ਲੋਕ ਕੋਈ ਸਪਸ਼ਟ ਨਹੀਂ ਦੱਤਾ ਕਿ ਕਿਹ ਕੀ ਚੀਜ਼ਾਂ ਨੇ ਹੈਗੇ ਬਰਾਮਦ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ ਬਸ ਇਹ ਹੀ ਸਾਡੇ ਸਾਹਮਣੇ ਤੋਂ ਦੋ ਇੱਕ ਜੋ ਦੋ ਇੱਕ ਜੁਐਸਬੀ ਹੈ ਤੇ ਬਾਕੀ ਮੋਬਾਈਲ ਤੇ ਇੱਕ ਹੋਰ ਕੈਮਰੇ ਦੀ ਜਿਹੜੀ ਆ ਕੋਈ ਅਕੋਰਡਿੰਗ ਨਾਲ ਲੱਗ ਲਿਆ ਉਡੀ ਉਹਨਾਂ ਦੇ ਕਰ ਕਰੇ ਲੋ ਕੈਮਰੇ ਠੀਕ ਹੈ ਹੁਣ 1 ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਉਹ ਗੱਲਬਾਤ ਚੱਲ ਰਹੀ ਹੈਗੀ ਆ ਕੋਈ ਕੁਝ ਪਤਨ ਕੀਤੀ ਹੈ ਨਹੀਂ ਉਹ ਅੰਦਰ ਕੋਈ ਉਹਦੇ ਹੋ ਜੇ ਸੀ ਉਹਨੇ ਕਾਪੀ ਮੰਗੀ ਤੇ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਿਆਲ ਕੋ ਜਿਹੜੀ ਉਹ ਕੈਮਰੇ ਦੀ ਹਾ ਜੀ ਜੀ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਸੀਗੇ ਤੇ ਉਹ ਅੰਦਰ ਉਹ ਇਹ ਜੁਬਨ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਕਰਕੇ ਠੀਕ ਹੈ ਪ੍ਰਕਰਤ ਸਿੰਘ ਦਾ ਕੋਈ ਨਾ ਰਸਤਾ ਹੋਇਆ ਤਾਂ ਡਾਇਮੰਡ ਦਾ ਨਹੀਂ ਪ੍ਰਕਰਤ ਸਿੰਘ ਦਾ ਨਹੀਂ ਸਾਡੇ ਕੋਈ ਹੋ ਰਸਤਾ ਇੱਕ ਹੋਰ ਹਰ ਗੁਬਿੰਦਪੁਰ ਵੀ ਰੇਡ ਹੋ ਰਹੀ ਹੈ ਉਹਦੇ ਵਿੱਚ ਵੀ ਕਹਿ ਰਿਹਾ ਕਿ ਅਮਰਪਾਲ ਸਿੰਘ ਦੇ ਸਮਰਥਕ ਨੇ ਨਹੀਂ ਅਮਰਪਾਲ ਦੇ ਸਮਰਥਕ ਤੇ ਪੂਰੀ ਦੁਨੀਆਂ ਚ ਹੈ ਜੀ ਨਹੀਂ ਜਿਹੜੀ ਅੱਜ ਵੀ ਰੇਡ ਹੈਗੀ ਉਹਦੇ ਨਾਲ ਸੰਬੰਧ ਹੈ ਉਹਦੇ ਚ ਹੋ ਸਕਦਾ ਕਿ ਸਾਨੂੰ ਇਹਨਾਂ ਇਹਨਾਂ ਸਾਨੂੰ ਪਤਾ ਸੀ ਕਿ ਉਥੇ ਉਹ ਕਿਉਂ ਉਹਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ